ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈਗਾ ਜੀ ਸਵੇਰ ਦਾ ਸਾਢੇ ਨੌ ਵਜੇ ਦਾ, ਤੇ ਆਪਾਂ ਸਾਰੇ ਕੰਮ ਧੰਦੇ ਨਿਮੇੜ ਲਏ ਆ ਜੀ, ਤੇ ਹੁਣ ਆਪਾਂ ਤੁਹਾਡੇ ਨਾਲ ਬਲੌਗ ਸਾਂਝਾ ਕਰਨ ਲੱਗੇ ਸੀ। ਮੈਂ ਕਿਹਾ ਸਟਾਰਟ ਕਰ ਲਾਂ, ਤੇ ਕਿਉਂਕਿ ਮੇਰੀ ਤਿਆਰੀ <laughs> ਕੀਤੀ ਹੋਈ ਆ, ਹੁਣ ਮੈਂ ਲਾਈਵ ਆਉਣੀ ਹੁੰਨੀ ਆ ਸਾਢੇ ਨੌ ਜਾਂ ਦਸ ਵਜੇ ਤੋਂ ਪਹਿਲਾਂ ਪਹਿਲਾਂ। ਆਪਾਂ ਘੰਟਾ ਕੁ ਲਾਈਵ ਆਵਾਂਗੇ ਜੀ, ਤੇ ਉਹਦੇ ਵਾਸਤੇ ਮੈਂ ਹੁਣ ਬੈਠੀ ਸੀ, ਫਿਰ ਮੈਂ ਕਿਹਾ ਵੀਡੀਓ ਸਟਾਰਟ ਕਰ ਲਾਂ ਥੋੜ੍ਹੀ ਜੀ। ਹਜੇ ਸਾਢੇ ਨੌ ਹੀ ਹੋਏ ਸੀਗੇ। ਤੇ ਚਲੋ ਜੀ, ਸਾਰੇ ਕੰਮ ਧੰਦੇ ਤਾਂ ਆਪਾਂ ਨਿਮੇੜ ਲਏ ਆ, ਤੇ ਇੱਧਰ ਦਿਖਾਈਏ ਤੁਹਾਨੂੰ ਕੱਪੜੇ ਧੋ ਕੇ ਸੁੱਕਣੇ ਪਾਤੇ ਆ ਮੈਂ, ਹਨਾ। ਇਹ ਵੀ ਜ਼ਿਆਦਾ ਕੱਪੜੇ ਨਹੀਂ ਸੀਗੇ, ਸਪਰੇਅ ਵਾਲੇ ਸੀਗੇ, ਇਹਨਾਂ ਦੀ ਸਪਰੇਅ ਕਰਦੇ ਆ ਬਾਹਲੀ, ਦਵਾਈ ਦੂਈ ਜੀ ਸੀਗੀ ਵਿੱਚ, ਮੈਂ ਧੋਤੇ ਇਹ। ਤੇ ਇੱਧਰ ਆਪਾਂ ਪਸ਼ੂ ਨਵਾ ਪਿਆ ਕੇ, ਹਨਾ, ਪੱਠੇ ਪਾ ਕੇ ਤੇ ਅੰਦਰ ਕਰਤੇ ਆ। ਇੱਥੇ ਪਹਿਲਾਂ ਬਾਹਰ ਸੀਗੇ, ਹੁਣ ਅੰਦਰ ਕਰੇ ਆ। ਮੈਂ ਕਿਹਾ ਵੀ ਧੁੱਪ ਆ ਗਈ ਆ, ਫਿਰ ਮੈਂ ਲਾਈਵ ਚਲੀ ਗਈ ਤਾਂ ਘੰਟਾ ਡੇਢ ਘੰਟਾ ਮੈਨੂੰ ਉੱਥੇ ਲੱਗ ਜਾਣਾ, ਫਿਰ ਵਿਚਾਰਿਆਂ ਨੂੰ ਧੁੱਪ ਆਊਗੀ ਇਹਨਾਂ ਨੂੰ, ਤੇ ਤਾਂ ਕਰਕੇ ਅੰਦਰ ਬੰਨ੍ਹਤੇ। ਤੇ ਇਹ ਹਜੇ ਬੈਠੇ ਖੜੇ ਹੀ ਆ, ਕਿਉਂਕਿ ਮੈਂ ਹੁਣੇ ਹਜੇ ਅੰਦਰ ਕਰੇ ਆ ਇਹ। ਤੇ ਆਪਾਂ ਚੱਲਦੇ ਆ ਲਾਈਵ ਦੇ ਵਿੱਚ, ਤੇ ਵੀਡੀਓ ਸਟਾਰਟ ਕਰਤੀ ਹੈ। ਤੇ ਤੁਸੀਂ ਜੇ ਮੇਰੇ ਚੈਨਲ ਤੇ ਨਵੇਂ ਆ ਜਿਹੜੇ ਵੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਪਲੀਜ਼, ਤੇ ਜੇ ਕਿਸੇ ਕੋਲ ਟਾਈਮ ਤੇ ਲਾਈਵ 'ਚ ਜ਼ਰੂਰ ਆਇਓ। ਤੇ ਦੇਖੋ, ਆਪਣੇ ਕੰਮ ਧੰਦੇ ਨਿਬੇੜੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਮੈਂ ਬੂਟਾ ਵੀ ਲਾਇਆ, ਇੱਕ ਦਿਨ ਦੋ ਲਾਏ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਕਿੱਥੇ ਲਾਏ ਆ। ਤੇ ਚਲੋ ਜੀ, ਦਿਖਾ ਕੇ ਲਿਆਈਏ ਬੂਟੇ ਤੁਹਾਨੂੰ। ਲਓ ਜੀ, ਆਪਾਂ ਆ ਗਏ ਹਾਂ ਬਾਹਰ, ਤੇ ਜਿਹੜੀ ਇਹ ਵੀਡੀਓ ਹੈ ਤੁਹਾਨੂੰ ਅੱਜ ਸ਼ਾਮ ਨੂੰ ਅਪਲੋਡ ਕਰੂੰਗੀ, ਤੇ ਤੁਹਾਨੂੰ ਅੱਜ ਰਾਤ ਨੂੰ ਪਤਾ ਲੱਗੂਗਾ ਜਿਹੜੇ ਵੇਖਣਗੇ ਵੀ ਮੈਂ ਕਿੰਨੇ ਵਜੇ ਲਾਈਵ ਆਉਣੀ। ਅੱਜ ਦੀ ਵੀਡੀਓ 'ਚ ਨਹੀਂ ਪਤਾ ਲੱਗਣਾ ਤੁਹਾਨੂੰ। ਤੇ ਆਪਾਂ ਤੁਹਾਨੂੰ ਦਿਖਾ ਦਈਏ ਬੂਟੇ ਜਿਹੜੇ ਆਪਾਂ ਲਾਏ ਸੀ ਇੱਧਰ ਦੀ, ਕਿਉਂਕਿ ਪੈਲੀ ਵਾਹਤੀ ਹੈ ਤੇ ਪੱਠੇ ਬੀਜੇ ਸੀਗੇ, ਤੇ ਉਹਨੂੰ ਮੈਂ ਪਾਣੀ ਵੀ ਨਹੀਂ ਅੱਜ ਪਾਇਆ, ਸ਼ਾਮ ਨੂੰ ਪਾਉਂਗੀ ਬੂਟੇ ਨੂੰ ਪਾਣੀ। ਆਹ ਲਓ ਜੀ, ਉੱਥੇ ਲਾਇਆ ਆਪਾਂ ਅਮਰੂਦ ਦਾ ਬੂਟਾ, ਤੇ ਇਹ ਭਿੰਡੀਆਂ ਆਪਣੀਆਂ ਖੜੀਆਂ ਹੀ ਆ, ਚੱਲ ਕਦੇ ਧਰੀ ਜਾਂਦੀ ਦਾਲ ਸਬਜ਼ੀ। ਤੇ ਇੱਧਰ ਆਪਾਂ ਪੱਠੇ ਬੀਜਤੇ ਆ ਵਾਹ ਕੇ ਇਹਨੂੰ, ਤੇ ਇੱਧਰ ਸੀਗਾ ਆਪਣੇ ਅੰਬ ਦਾ ਬੂਟਾ, ਇਹਨਾਂ ਨੂੰ ਅੱਜ ਸ਼ਾਮ ਨੂੰ ਪਾਣੀ ਪਾਉਂਗੀ ਮੈਂ। ਇੱਧਰ ਆਪਣੇ ਗੰਨੇ ਲਾਏ ਸੀਗੇ, ਉਹ ਹੈਗੇ ਆ। ਤੇ ਇੱਧਰ ਆਪਾਂ ਇਹਦੀ ਕਾਂਟ ਛਾਂਟ ਕਰਤੀ ਸੀਗੀ। ਇਹ ਹੈਗਾ ਕਿੰਨੂਆਂ ਦਾ ਬੂਟਾ, ਤੇ ਪੱਠੇ ਆਪਣੇ ਉੱਗ ਪਏ ਆ ਥੋੜ੍ਹੇ ਥੋੜ੍ਹੇ, ਹਨਾ, ਨਿਕਲੇ ਆਉਣਗੇ ਬਾਹਰ ਜਿਹੜੇ ਰਹਿੰਦੇ ਆ। ਤੇ ਇੱਧਰ ਆਪਣਾ ਤੂਤ ਦਾ ਬੂਟਾ, ਤੇ ਚਲੋ ਜੀ, ਚੱਲਦੇ ਆਂ ਆਪਾਂ ਘਰੇ ਤੇ ਕਰਦੇ ਆਂ ਆਪਦਾ ਲਾਈਵ ਸਟਾਰਟ, ਤੇ ਜਿਹੜੀ ਰਹਿੰਦੀ ਵੀਡੀਓ ਆਪਾਂ ਫੇਰ ਬਣਾਵਾਂਗੇ। ਤੇ ਹੁਣ ਰੁੱਤ ਗਈ ਹੈ ਤੇ ਹੁਣ ਜੀ ਕੱਦੂ ਲੱਗਣ ਲੱਗ ਗਏ, ਕੱਦੂਆਂ ਨੂੰ ਕੱਦੂ ਲੱਗਣ ਲੱਗ ਗਏ, ਤੋਰੀਆਂ ਵੀ ਲੱਗਣ ਲੱਗ ਗਈਆਂ। ਤੇ ਇੱਧਰ ਸ਼ਾਇਦ ਝਾੜ ਕਰੇਲਿਆਂ ਦੀ ਵੇਲ ਹੋਈ, ਇੱਥੇ ਮੈਂ ਝਾੜ ਕਰੇਲਿਆਂ ਦੇ ਬੀਜ ਸਿੱਟੇ ਸੀਗੇ। ਤੇ ਚਲੋ ਇਹਨੂੰ ਆਪਾਂ ਸਾਂਭ ਸੰਭਾਲ ਕਰ ਲਾਂਗੇ ਤੇ ਇਹ ਵੱਧ ਜੂਗੀ ਜੀ। ਤੇ ਇੱਧਰ ਜਾਮਣ ਵੀ ਛਾਂਗਣ ਵਾਲੀ ਹੈ, ਛਾਂਗਾਂਗੇ। ਠੀਕ ਹੈ ਜੀ, ਬਾਹਰ ਦਾ ਮੌਸਮ ਦੇਖ ਲਓ ਤੁਸੀਂ, ਹਰਿਆਲੀ ਦੇਖ ਲਓ, ਹਨਾ। ਤੇ ਇੱਧਰ ਆਏ ਜੇ ਸੁੱਖ ਹੈ ਤਾਂ ਦੁੱਖ ਹੈ ਵੀ ਜੀ। ਇੱਧਰ ਪੱਤੇ ਦੇਖੋ, ਇੱਥੇ ਆਪਾਂ ਥਾਂ ਵਾਹਤਾ ਜੀ, ਜਿਹੜੀਆਂ ਭਿੰਡੀਆਂ ਤੇ ਆਪਣਾ ਗਵਾਰਾ ਹੋਇਆ ਸੀਗਾ ਉਹ ਵੀ ਇਹਨਾਂ ਨੇ ਰੋਟਾਵੇਟਰ ਮਾਰ ਕੇ ਵਾਹਤਾ। ਤੇ ਇੱਥੇ ਵੀ ਆਪਾਂ ਸਬਜ਼ੀ ਸਿਆਲ ਵਾਲੀ ਬੀਜ ਦਾਂਗੇ, ਕੇਰਾਂ ਅਗੇਤੀ ਗੇਤੀ ਹੋ ਜੂਗੀ ਇੱਥੇ, ਜਿਵੇਂ ਸਾਗ, ਪਾਲਕ, ਮੇਥੇ, ਹਨਾ, ਕੋਈ ਮੂਲੀ ਵਗੈਰਾ, ਗਾਜਰ ਗੁਜਰ ਬੀਜ ਦਾਂਗੇ। ਤੇ ਇੱਧਰ ਆਪਾਂ ਹਜੇ ਨਹੀਂ ਕੀਤਾ। ਇੱਧਰ ਤੋਰੀਆਂ ਦੀ ਵੱਲ ਸਾਈਡ ਤੇ ਸੀ ਤੇ ਹੁਣ ਇਹਨਾਂ ਨੂੰ ਲੱਗਦੀਆਂ ਤੋਰੀਆਂ ਜੀ, ਤੇ ਆਪਾਂ ਤੋੜਾਂਗੇ ਸ਼ਾਮ ਨੂੰ। ਆਹ ਵੀ ਲੱਗੀਆਂ ਤੋਰੀਆਂ, ਤੇ ਬਹੁਤ ਡਿਮਾਂਡ ਆਉਂਦੀ ਹੈ ਜੀ ਤੋਰੀਆਂ ਦੀ। ਜੇ ਆਪਣੇ ਲੱਥੀਆਂ ਆਪਾਂ ਵਾਰੀ ਵਾਰੀ ਸਾਰਿਆਂ ਨੂੰ ਦੇ ਦਾਂਗੇ ਨਾ, ਜਿਹੜਾ ਭੈਣ ਭਰਾ ਮੰਗਦਾ ਤੋਰੀਆਂ। ਚੀਜ਼ ਹੋਵੇ ਸਹੀ ਜੀ, ਦੇਣ ਲੱਗਿਆਂ ਗੁਰੇਜ਼ ਨਹੀਂ ਕਰਨਾ ਚਾਹੀਦਾ, ਹਨਾ। ਜੇ ਆਪਣੇ ਘਰੇ ਚੀਜ਼ ਹੈਗੀ ਹੈ ਤਾਂ ਆਪਾਂ ਨੂੰ ਜ਼ਰੂਰ ਆਂਢ ਗੁਆਂਢ ਭੈਣ ਭਰਾਵਾਂ ਨੂੰ ਦੇ ਦੇਣੀ ਚਾਹੀਦੀ ਆ। ਤੇ ਇੱਕ ਦੋ ਭੈਣਾਂ ਨੂੰ ਤਾਂ ਮੈਂ ਦੇ ਤੀਆਂ ਤੋਰੀਆਂ, ਤੇ ਹੁਣ ਵਾਰੀ ਵਾਰੀ ਸਾਰਿਆਂ ਨੂੰ ਥੋੜ੍ਹੀਆਂ ਥੋੜ੍ਹੀਆਂ ਕਰਕੇ ਦੇ ਦਾਂਗੇ, ਜਿਵੇਂ ਜਿਵੇਂ ਤੋਰੀਆਂ ਲੱਗਣਗੀਆਂ। ਤੇ ਇੱਧਰ ਕੱਦੂ ਉੱਪਰ ਦੀ ਜਾ ਕੇ ਦਿਖਾਉਣੀ, ਕੱਦੂ ਲੱਗੇ ਆ ਛੋਟੇ ਛੋਟੇ, ਐਡੇ ਐਡੇ ਕੱਦੂ ਲੱਗੇ ਦੋ। ਵੱਲ ਤਾਂ ਛੋਟੀ ਜਿਹੀ ਮਸਾਂ ਹੀ ਹੋਈ ਹੈ ਜੀ। ਠੀਕ ਹੈ ਜੀ, ਚੱਲਦੇ ਹਾਂ ਘਰੇ, ਕਰਦੇ ਹਾਂ ਕੋਈ ਕੰਮ ਧੰਦਾ ਲਾਈਵ ਤੋਂ ਬਾਅਦ। ਰੋਟਾਵੇਟਰ ਨਾਲ ਵਾਹੀ ਕਰਕੇ ਬਾਹਲੀ ਪੋਲੀ ਪੈਲੀ ਵਿੱਚ ਹੀ ਖੁੱਭੀ ਜਾਂਦੀ ਮੈਂ ਤਾਂ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਗਟੋਲਾਂ ਬਾਰੇ ਕੋਈ ਨਹੀਂ ਪਤਾ ਹਨਾ ਵੀ ਕਿਸ ਤਰ੍ਹਾਂ। ਇੱਧਰ ਦੇਖੋ ਦਰਖਤ ਜੀ। ਟਾਈਮ ਹੋ ਗਿਆ ਦੁਪਹਿਰ ਦਾ ਤੇ ਆਪਾਂ ਪਾ ਲਈਏ ਪੱਠੇ।
ਤੇ ਆਪਾਂ ਆਏ ਆ ਪਸ਼ੂਆਂ ਦੇ ਵਿੱਚ ਪੱਠੇ ਪਾ ਲਈਏ ਇਹਨਾਂ ਨੂੰ ਜੀ। ਤੇ ਇੱਧਰ ਆਪਾਂ ਕੱਪੜੇ ਨਹੀਂ ਲਾਏ ਸੀ ਕਿਉਂਕਿ ਇਹਨਾਂ 'ਚੋਂ ਸਪਰੇਅ ਦੀ ਸਮੈਲ ਆਉਂਦੀ ਹੈ, ਦਵਾਈ ਦੀ, ਹਨਾ। ਮੈਂ ਕਿਹਾ ਧੁੱਪ ਲੱਗ ਜੂ, ਜਿਨ੍ਹਾਂ ਦੇ ਪਰਨਿਆਂ ਪੁਰਨਿਆਂ ਦੇ ਰੰਗ ਉੱਡਦੇ ਸੀ ਉਹ ਆਪਾਂ ਲਾਹ ਲਏ ਜਦੋਂ ਸੁੱਕ ਗਏ ਸੀਗੇ। ਤੇ ਇਹਨਾਂ ਨੂੰ ਧੁੱਪ ਲੱਗ ਲੈਣ ਦੋ। ਤੇ ਚਲੋ ਜੀ, ਆਪਾਂ ਪਾ ਲਈਏ ਪੱਠੇ। ਆਹ ਦੇਖੋ ਮੇਰੀਆਂ ਮੱਝਾਂ, ਇਹਨਾਂ ਦਾ ਮੈਂ ਹੁਣ ਗੋਹਾ ਹਟਾ ਕੇ ਗਈ ਆ ਤੇ ਉੱਠ ਖੜੀਆਂ ਸੀ ਮੈਨੂੰ ਵੇਖ ਕੇ। ਤੇ ਮੈਂ ਕਿਹਾ ਵੀ ਉਹ ਮੈਨੂੰ ਯਾਦ ਆਇਆ ਫਿਰ ਮੇਰੀ ਵੀਡੀਓ ਹਜੇ ਰਹਿੰਦੀਆਂ ਕੰਪਲੀਟ ਕਰਨ ਵਾਲੀ, ਮੈਂ ਕਿਹਾ ਸ਼ਾਮ ਨੂੰ ਕੰਪਲੀਟ ਕਰਕੇ ਪਾਉਣੀ ਆ ਤੇ ਮੈਂ ਵੀਡੀਓ ਬਣਾ ਲਾਂ। ਤੇ ਇੱਧਰ ਆਪਣੇ ਪੱਠੇ ਵੀ ਕੁਤਰਨ ਵਾਲੇ ਪਏ ਆ ਜੀ ਹਜੇ। ਬੈਕ ਕੈਮਰਾ ਕਰਦੇ ਆਪਾਂ। ਇੱਧਰ ਮੇਰੇ ਪੱਠੇ ਕੁਤਰਨ ਵਾਲੇ ਪਏ ਆ, ਪੱਠੇ ਕੁਤਰਦੇ ਆ। ਇੱਧਰ ਆਪਣੀ ਬਾਲਟੀ ਦੇ ਵਿੱਚ ਖਲ ਭਿੱਜੀ ਪਈ ਆ ਤੇ ਆਪਾਂ ਵਾਂਡਰ ਲਾਉਣੇ ਆ ਕਿਉਂਕਿ ਜੀ ਪੱਠੇ ਛੋਟੇ ਆ ਤੇ ਲਵੇ ਆ, ਇਹਨਾਂ ਦਾ ਕੁਛ ਬਣਦਾ ਨਹੀਂ, ਇਹਨਾਂ ਦਾ ਢਿੱਡ ਨਹੀਂ ਭਰਦਾ, ਮਤਲਬ ਕਿ ਇਹ ਭੁੱਖੀਆਂ ਰਹਿੰਦੀਆਂ, ਇਸ ਲਈ ਆਪਾਂ ਵਾਂਡਰ ਲਾਉਣ ਲੱਗ ਗਏ ਨਾਲ। ਕਈ ਲੋਕ ਸਣੀ ਸੰਨੀ ਰਲਾਉਣਾ ਕਹਿੰਦੇ ਆ, ਹਨਾ, ਕੱਖ ਪਾਉਣਾ ਕਹਿੰਦੇ, ਪਰ ਅਸੀਂ ਤਾਂ ਹਰੇ ਪੱਠੇ ਜਾਂ ਪੱਠੇ ਪਾਉਣਾ ਕਹਿੰਦੀ ਆ ਮੈਂ ਤਾਂ। ਤੇ ਚਲੋ ਜੀ, ਕੁਤਰ ਲਾਂ ਪੱਠੇ ਤੇ ਪਾ ਦਾਂ ਇਹਨਾਂ ਨੂੰ ਵਾਂਡਰ ਲਾ ਕੇ, ਖਲ ਪਾ ਕੇ ਰਲਾ ਦਾਂ ਤੂੜੀ ਤੇ ਫਿਰ ਪੱਠੇ ਕੁਤਰ ਕੇ ਪਾਉਣੀ। ਥੋੜ੍ਹੀ ਦੇਰ ਬਾਅਦ ਗੱਲ ਕਰਦੇ ਆ ਤੁਹਾਡੇ ਨਾਲ। ਤੇ ਜਿਹੜੇ ਖੁਰਲੀ ਦੇ ਵਿੱਚ ਆ ਉੱਥੇ ਨਾ ਇਹ ਐਂ ਸੀਗਾ, ਸ਼ੈੱਡ ਦੇ ਨਾਲ ਟਰਾਲੀ ਲੱਗਦੀ ਸੀਗੀ, ਜਦੋਂ ਤੂੜੀ ਪਾਈ ਆ ਤੇ ਫਿਰ ਇਹਦਾ ਥਾਂ ਇੱਥੋਂ ਪੱਟਿਆ, ਤਾਂ ਕਰਕੇ ਨੀਵਾਂ ਤੇ ਇੱਥੇ ਇਹਦੇ 'ਚ ਪਾਣੀ ਖੜ੍ਹਦਾ ਵਾ ਤੇ ਥੋੜ੍ਹੀ ਜਿਹੀ ਤੂੜੀ ਖਰਾਬ ਹੋ ਗਈ ਇਹਦੇ ਨਾਲ। ਤੇ ਥੱਲਿਓਂ ਕਈ ਵਾਰ ਤੂੜੀ ਜਦੋਂ ਉਹਦੇ ਨਾਲ ਹਨਾ ਪੱਟ ਕੇ ਮੈਂ ਪਾਉਣੀ ਆ ਤੇ ਉਹ ਥੱਲਿਓਂ ਖਰਾਬ ਨਿਕਲ ਆਉਂਦੀ ਆ, ਤੇ ਤਾਂ ਕਰਕੇ ਇਹ ਆਪਾਂ ਖੁਰਲੀ ਚੋਂ ਸਾਫ਼। ਲਓ ਜੀ, ਤੂੜੀ ਆਪਾਂ ਲਈ ਆ ਪਾ ਤੇ ਹੁਣ ਆਪਾਂ ਇਹ 'ਤੇ ਵਾਂਡਰ ਲਾ ਦਈਏ ਥੋੜ੍ਹਾ ਟਾਈਮ, ਓਨਾ ਚਿਰ ਖਾ ਲੈਣਗੀਆਂ। ਵਾਂਡਰ ਲਾਇਆ, ਖਲ ਰਲਾਈ ਤੇ ਫਿਰ ਆਪਾਂ ਇਹ 'ਚ ਹਰਾ ਕੁਤਰ ਕੇ ਪਾਉਣੇ ਆ। ਤੇ ਇੱਥੇ ਜੀ ਪਾਣੀ ਖੜ੍ਹਦਾ ਜਦੋਂ ਮੀਂਹ ਆਉਂਦਾ, ਉਹਦਾ ਪਾਣੀ ਇੱਥੇ ਹੁਣ ਤਾਂ ਵੱਟ ਮਾਰੀ ਵੀ ਆ ਤੇ ਪਰ ਫਿਰ ਵੀ ਕਈ ਵਾਰ ਹਨਾ ਪਾਣੀ ਟੁੱਟ ਕੇ ਇੱਧਰ ਨੂੰ ਪੈ ਜਾਂਦਾ ਜਦੋਂ ਮੀਂਹ ਜ਼ਿਆਦਾ ਪ੍ਰੈਸ਼ਰ ਨਾਲ ਦੋ ਚਾਰ ਵਾਰਾਂ ਆਇਆ। ਤੇ ਇੱਥੇ ਪਤਾ ਕੀ ਗੱਲ ਸੀ, ਜਿਹੜੀ ਸ਼ੈੱਡ ਸੀਗਾ ਹਨਾ, ਇਹਦੇ ਨਾਲ ਇੱਕ ਤਰ੍ਹਾਂ ਟਰਾਲੀ ਇਹਦੇ ਥੱਲੇ ਦੀ ਲੰਘ ਜਾਂਦੀ ਸੀਗੀ ਜਦੋਂ ਤੂੜੀ ਬਣਾਉਂਦੇ ਸੀਗੇ, ਪਾਉਂਦੇ ਸੀ ਅੰਦਰ ਤੂੜੀ ਸ਼ੈੱਡ ਦੇ, ਤੇ ਇੱਕ ਟਰਾਲੀ ਨਹੀਂ ਲੰਘਦੀ ਸੀ, ਉਹਦੇ ਕਰਕੇ ਫਿਰ ਥੱਲਿਓਂ ਥਾਂ ਪੱਟਣਾ ਪਿਆ ਕਰਕੇ ਤੇ ਸਾਰਾ ਵਿਹੜਾ ਖਰਾਬ ਹੋ ਗਿਆ। ਤੇ ਚਲੋ ਜੀ, ਹੌਲੀ ਹੌਲੀ ਠੀਕ ਕਰ ਲਾਂਗੇ ਇਹਨੂੰ। ਤੇ ਚਲੋ ਜੀ, ਆਪਾਂ ਵਾਂਡਰ ਲਾ ਦਈਏ ਤੇ ਕੁਤਰ ਲਈਏ ਪੱਠੇ ਤੇ ਫਿਰ ਮਿਲਦੇ ਹਾਂ ਤੁਹਾਨੂੰ, ਕਰਦੇ ਹਾਂ ਗੱਲਬਾਤ ਹੋਰ। ਠੀਕ ਹੈ ਜੀ। ਕੁਤਰ ਰਹੀ ਸੀ ਪੱਠੇ ਤੇ ਪੱਠੇ ਕੁਤਰਦੀ ਕੁਤਰਦੀ ਨੂੰ ਬਾਈ ਆ ਗਿਆ ਹਨਾ। ਉਹ ਕਹਿੰਦਾ ਵੀ ਮੈਂ ਕੁਤਰ ਦਿੰਦਾ ਭਾਈ, ਤੇ ਮੈਂ ਕਿਹਾ ਠੀਕ ਹੈ, ਤੇ ਚੱਲ ਹੁਣ ਉਹਨੂੰ ਆਪਾਂ ਕਵਾਂਗੇ ਵੀ ਨਾਲ ਇਹਨਾਂ 'ਚ ਵੰਡ 'ਚ ਰਲਾ ਦੂਗਾ, ਜਿਹੜੇ ਥੋੜ੍ਹੇ ਜਿਹੇ ਹਰੇ ਰਲਾਉਣੇ ਆ, ਕੁਛ ਆਪਾਂ ਸੁਬਾਹ ਵਾਸਤੇ ਰੱਖ ਲਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ ਜਿਹੜੇ ਨਵੇਂ ਆ। ਬਹੁਤ ਬਹੁਤ ਧੰਨਵਾਦ ਹੋਊਗਾ ਜੀ ਤੇ ਆਪਣੇ ਲਾਈਵ 'ਚ ਵੀ ਜ਼ਰੂਰ ਆਇਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। Thank you for watching ਜੀ। Okay, bye.